ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਮੁੱਦਾ ਹੈ ਜਿਸ ਨੂੰ ਤਾਰ ਪੰਜਾਬ ਦੇ ਵਿੱਚ ਤਿੰਨ ਦਿਹਾੜੇ ਲੁੱਟਾਖੋਹਾਂ ਪਰ ਕਤਲ ਹੋ ਰਹੇ ਨੇ ਉਹ ਸਾਰੇ ਦੇਸ਼ ਨੂੰ ਪਤਾ ਹੈ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਅੱਜ ਮੈਂ ਸਵੇਰ ਰੋਜ਼ ਗਾਰਡਨ ਲੁਧਿਆਣਾ ਵਿਖੇ ਸੈਰ ਕਰ ਰਿਹਾ ਸੀ ਤੇ ਉੱਥੇ ਮੈਨੂੰ ਇੱਕ ਮਾਤਾ ਮਿਲੀ ਉਹਨੇ ਕਿਹਾ ਕਿ ਮੈਂ ਪਰਸਨਲ ਲੈ ਕੇ ਆਉਂਦੀ ਸੀ ਦੋ ਵਾਰੀ ਮੇਰਾ ਪਰਸ ਰਸਤੇ ਦੇ ਵਿੱਚੋਂ ਲੋਕਾਂ ਨੇ ਖੋ ਲਿਆ ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਂ ਦੀ ਕਿਸੇ ਪ੍ਰਕਾਰ ਦੀ ਕੋਈ ਇੱਕ ਚੀਜ਼ ਪੰਜਾਬ 'ਚ ਰਹਿ ਨਹੀਂ ਗਈ ਲੋਕਾਂ ਨੂੰ ਫਰੋਤੀਆਂ ਦੇ ਟੈਲੀਫੋਨ ਆ ਰਹੇ ਨੇ ਔਰ ਲੋਕ ਪੈਸਾ ਜਿਹੜਾ 5 ਲੱਖ 10 ਲੱਖ ਰੁਪਏ ਆ 15 ਲੱਖ ਰੁਪਏ ਤੱਕ ਦੀ ਫਰੋਤੀਆਂ ਜਿਹਨੀਆਂ ਗੈਂਗਸਟਰਾਂ ਨੂੰ ਦੇ ਰਹੇ ਨੇ ਔਰ ਜਿਹੜਾ ਵਿਅਕਤੀ ਨਹੀਂ ਫਰੋਤੀ ਦਿੰਦਾ ਉਹਨੂੰ ਮਾਰ ਜਾਂਦੇ ਨੇ ਈਵਨ ਐਸੀਆਂ ਘਟਨਾਵਾਂ ਵੀ ਹੋਈਆਂ ਜਿਹਦੇ ਵਿੱਚ ਨਾਲ ਉਹਨਾਂ ਦੇ ਸਿਕਿਉਰਿਟੀ ਗਾਰਡ ਹੁੰਦੇ ਆ ਇਸ ਦੇ ਬਾਅਦ ਯੂਦਵੀ ਜਿਹੜਾ ਹੈ ਨੂੰ ਮਾਰ ਦਿੱਤਾ ਜਾਂਦਾ ਸਰ ਸੋ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਕਮਲ ਤੌਰ ਤੇ ਫੇਲ ਹੋ ਗਏ ਨੇ ਸੁੱਤੇ ਪਏ ਨੇ ਪੰਜਾਬ ਹਹਾਕਾਰ ਹੋਈ ਪਈ ਆ ਪੰਜਾਬ ਦੇ ਵਿੱਚ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਸਾਰੇ ਬਲਾਕਾਂ ਤੇ ਜਾ ਕੇ ਅਸੀਂ ਬਲਾਕ ਲੈਵਲ ਤੇ ਅੱਜ ਪੰਜਾਬ ਦੇ ਅੰਦਰ 177 ਨੇ ਜਿਹੜੇ ਸ਼ਬਦ ਵੀ ਜਨਾ ਤੇ ਲੱਗ ਰਹੇ ਨੇ ਅੱਜ ਮੈਂ ਤਰਨਤਾਰਨ ਵੀ ਜਾਣਾ ਤੇ ਜੰਡੇਆਲੇ ਮੈਂ ਆਪਣੀ ਸ਼ਮੂਲੀਅਤ ਤੇ ਹਾਜ਼ਰੀ ਲਾਉਂਦਾ ਹੋਇਆ ਅੱਜ ਮੈਂ ਝੰਡੇ ਵਾਲੇ ਆਏ ਆਂ ਸੋ ਇਸ ਤੋਂ ਬਾਅਦ ਇਹ ਧਰਦੇ ਅਸੀਂ ਜ਼ਿਲ੍ਹਾ ਸਰਪਤੇ ਕਰਾਂਗੇ ਪਰ ਫਿਰ ਅਸੀਂ ਮੁੱਖ ਮੰਤਰੀ ਪੰਚਾਇਤ ਤੇ ਡੀਜੀਪੀ ਦਾ ਇਸ ਪੁਆਇੰਟ ਆਰਡਰ ਦੇ ਮੁੱਦੇ ਤੇ ਕਿਹਾਉ ਕਰਾਂਗੇ ਆਪਸੀ ਉਨ੍ਹਾਂ ਨੂੰ ਦਿੱਲੀ ਦੇ ਮੰਤਰੀ ਬਣਾ ਦਿੱਤਾ ਹੈ ਤੁਸੀਂ ਕਿਵੇਂ ਦੇ ਯਾਰ ਕਿਸੇ ਨੂੰ ਮੁੱਖ ਮੰਤਰੀ ਬਣਾਤਾ ਨਹੀਂ ਬਣਾਤਾ ਮੇਰਾ ਮੁਕਾ ਲਾਅ ਐਂਡ ਆਰਡਰ ਦਾ ਹੈ ਮੇਰੇ ਨਾਲ ਅਗਰ ਕੋਈ ਲਾਅ ਐਂਡ ਆਰਡਰ ਦੇ ਮਤਲਬਕ ਤੁਸੀਂ ਗੱਲ ਕਰਦੀ ਚਾਹੁੰਦੇ ਹੋ ਕਿ ਅੱਜ ਦੇ ਧਰਨੇ ਬਿੰਦੇਹਾੜੇ ਕਤਲੇਆਮ ਲੁੱਟਾ ਖੋਨਾ ਉਹਰੇ ਮੁਤਲਕ ਅੱਜ ਦਾ ਧਰਨਾ ਲਾਇਆ ਕਿਹਨੂੰ ਮੁੱਖ ਮੰਤਰੀ ਬਣਾਇਆ ਕਿਹਨੂੰ ਨਹੀਂ ਬਣਾਇਆ ਇਹ ਮੇਰਾ ਵਿਸ਼ਾ ਨਹੀਂ ਹੈ ਮੇਰੀ ਤਾਂ ਬੇਨਤੀ ਹੈ ਕਿ ਮੁੱਖ ਮੰਤਰੀ ਜਿੰਨੇ ਮਰਜੀ ਬਦਲੋ ਨਾ ਬਦਲੋ ਲੇਕਿਨ ਪੰਜਾਬ ਦੇ ਅੰਦਰ ਅਮਨ ਔਰ ਸ਼ਾਂਤੀ ਹੋਣੀ ਚਾਹੀਦੀ ਹੈ ਨੌਂ ਨਾ ਆਰਡਰ ਦੀ ਸਥਿਤੀ ਬਿਲਕੁਲ ਠੀਕ ਹੋਣੀ ਚਾਹੀਦੀ ਹੈ ਔਰ ਜਿਸ ਪ੍ਰਕਾਰ ਲੋਕਾਂ ਦੇ ਮਨ ਦੇ ਵਿੱਚ ਟੈ ਬੈਠ ਗਿਆ ਹੈ ਪੰਜਾਬ ਤੋਂ ਲੈ ਕੇ ਇਹ ਨਹੀਂ ਹੋਣਾ ਚਾਹੀਦਾ ਕੈਬਨਟ ਮੰਤਰੀ ਰਹੇ ਉਹ ਕੈਬਨਟ ਬੁਣਦੀ ਦਾ ਪਰ ਇਹ ਤਾਂ ਪੂਰੀਆਂ ਚੱਲਦੀਆਂ ਇਹ ਕੈਬਨਟ ਜਿਹੜਾ ਮੰਤਰੀ ਹੈ ਕਾਗਜ਼ੀ ਪਤਰੀ ਕੈਬਨਟ ਮੰਤਰੀ ਹੈ ਇਹਨਾਂ ਲੋਕਾਂ ਨੇ ਨੋਨ ਐਕਸਪੀਰੀਅੰਸ ਗਵਰਨਮੈਂਟ ਹੈ ਇਸ ਗਵਰਨਮੈਂਟ ਨੇ ਪੰਜਾਬ ਦਾ ਜਨਾਜਾ ਘੜਤਾ ਲਾ ਐਂਡ ਆਰਡਰ ਤੇ ਇੱਕ ਵੱਡਾ ਇਸ਼ੂ ਹੈ ਹੀ ਹੈ ਨਸ਼ੇ ਦਾ ਬਹੁਤ ਵੱਡਾ ਇਸ਼ੂ ਹੈ ਅੱਜ ਅੱਜ ਬਿਲਕੁਲ ਪੰਜਾਬ ਦੇ ਕੋਲੇ ਆਮਦਨ ਦੇ ਕੋਈ ਸਾਧਨ ਨਹੀਂ ਰਹੇ ਕਰਜ਼ਾ ਬੇਸ਼ੁਮਾਰ 91000 ਕਰੋੜ ਰੁਪਏ ਦਾ ਕਰਜ਼ਾ ਚੜਾਤਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਅੰਦਰ ਇੱਕ ਖਾਸੋਹ ਹੀਣ ਸਥਿਤੀ ਬਣੀ ਵੀ ਹੈ ਔਰ ਗੰਭੀਰ ਸਥਿਤੀ ਹੈ ਔਰ ਅਸੀਂ ਸਾਰੇ ਚਿੰਤਤ ਹਾਂ ਸਾਢੇ 3 ਕਰੋੜ ਪੰਜਾਬ ਦੇ ਲੋਕ ਦੁਕਾਨਦਾਰ ਦਿਹਾੜੀਦਾਰ ਮਜ਼ਦੂਰ ਫੈਕਟਰੀ ਵਾਲਾ ਆਮ ਸ਼ਹਿਰੀ ਇਸ ਗੱਲ ਤੋਂ ਚਿੰਤਾ ਹੈ ਕਿ ਆਉਣ ਵਾਲਾ ਕੱਲ ਪੰਜਾਬ ਦਾ ਕਿਹੋ ਜਿਹਾ ਹੋਵੇਗਾ